ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਪਿੰਡ jejjon ਦੀ ਖੱਡ ਦੇ ਵਿੱਚ ਅੱਜ ਇੱਕ ਵਾਰ ਮੁੜ ਤੋਂ ਪਾਣੀ ਆ ਗਿਆ ਤੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਜਦੋਂ ਖੱਡ ਦੇ ਵਿੱਚ ਪਾਣੀ ਆਇਆ ਤਾਂ ਉਸ ਵਕਤ ਹਿਮਾਚਲ ਤਰਫੋਂ ਆ ਰਹੀ ਇੱਕ ਸਵਿਫਟ ਗੱਡੀ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਪੰਜ ਵਿਅਕਤੀ ਸਵਾਰ ਸਨ, ਤੇ ਜਿਵੇਂ ਹੀ ਉਹਨਾਂ ਵੱਲੋਂ ਖੱਡ ਚੋਂ ਗੱਡੀ ਲੰਘਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਅਚਾਨਕ ਖੱਡ ਦੇ ਵਿੱਚ ਪਾਣੀ ਆ ਗਿਆ ਤੇ ਪਾਣੀ ਦਾ ਬਹਾਵ ਇੰਨਾ ਕੁ ਜ਼ਿਆਦਾ ਤੇਜ਼ ਸੀ ਕਿ ਉਸ ਵੱਲੋਂ ਗੱਡੀ ਨੂੰ ਵੀ ਇਹ ਜਿਹੜਾ ਆਪਣੇ ਵੱਲ ਧੱਕ ਲਿਆ ਗਿਆ, ਜਿਸ ਕਾਰਨ ਗੱਡੀ ਸਵਾਰ ਵਿਅਕਤੀਆਂ ਵੱਲੋਂ ਚੀਕ ਚਿਹਾੜਾ ਮਚਾ ਦਿੱਤਾ ਗਿਆ। ਹਾਲਾਂਕਿ jejjon ਪਿੰਡ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਵਿੱਚ ਨੌ ਤੋਂ ਦਸ ਦੇ ਕਰੀਬ ਵਿਅਕਤੀਆਂ ਦੀ ਜਾਨ ਚਲੀ ਗਈ ਸੀ ਤੇ ਉਸ ਵਕਤ ਵੀ ਪਿੰਡ ਵਾਸੀਆਂ ਵੱਲੋਂ ਕਾਫੀ ਜ਼ਿਆਦਾ ਜ਼ਦੋਜਹਿਦ ਕੀਤੀ ਗਈ ਸੀ। ਤੇ ਅੱਜ ਜਦੋਂ ਮੁੜ jejjon ਖੱਡ ਦੇ ਵਿੱਚ ਪਾਣੀ ਆਇਆ ਤਾਂ ਕੋਈ ਵੱਡਾ ਹਾਦਸਾ ਨਾ ਹੋਵੇ, ਇਸ ਨੂੰ ਲੈ ਕੇ ਪਹਿਲਾਂ ਹੀ ਪਿੰਡ ਵਾਸੀ ਸੁਚੇਤ ਸਨ ਤੇ ਉਹ ਖੱਡ ਦੇ ਇਰਦ-ਗਿਰਦ ਖੜੇ ਸਨ ਤੇ ਲੰਘਣ ਵਾਲਿਆਂ ਨੂੰ ਉਹਨਾਂ ਵੱਲੋਂ ਮਨਾ ਕੀਤਾ ਜਾ ਰਿਹਾ ਸੀ। ਸੋ ਇੱਕ ਇਨਸਾਨੀਅਤ ਨਾਤੇ ਪਿੰਡ ਵਾਸੀਆਂ ਵੱਲੋਂ ਇੱਕ ਸ਼ਲਾਘਾਯੋਗ ਹੈ ਜਿਹੜੀ ਉਹ ਭੂਮਿਕਾ ਅੱਜ ਵੀ ਨਿਭਾਈ ਜਾ ਰਹੀ ਸੀ। ਪਰੰਤੂ ਜਦੋਂ ਇੱਕ ਸਵਿਫਟ ਗੱਡੀ, ਹਿਮਾਚਲ ਨੰਬਰੀ ਸਵਿਫਟ ਗੱਡੀ jejjon ਦੇ ਵਿੱਚ ਪਹੁੰਚਦੀ ਹੈ ਤਾਂ ਉਸ ਵਿੱਚ ਦੱਸਿਆ ਜਾ ਰਿਹਾ ਕਿ ਪੰਜ ਵਿਅਕਤੀ ਸਵਾਰ ਹੁੰਦੇ ਹੁੰਦੇ ਨੇ, ਤਾਂ ਸਵੇਰ ਸਾਢੇ ਅੱਠ ਵਜੇ ਦੇ ਕਰੀਬ ਦਾ ਸਮਾਂ ਹੁੰਦਾ ਤੇ ਜਦੋਂ ਉਕਤ ਖੱਡ ਦੇ ਵਿੱਚੋਂ ਗੱਡੀ ਲੰਘਣ ਲੱਗਦੀ ਹੈ ਤਾਂ ਅਚਾਨਕ ਪਾਣੀ ਦਾ ਤੇਜ਼ ਬਹਾਵ ਆ ਜਾਂਦਾ ਤੇ ਇਹ ਗੱਡੀ ਨੂੰ ਆਪਣੇ ਨਾਲ ਹੀ ਲੈ ਜਾਂਦਾ ਤੇ ਉਸੇ ਵਕਤ ਪਿੰਡ ਵਾਸੀਆਂ ਵੱਲੋਂ ਤੁਰੰਤ ਪਾਣੀ ਦੇ ਵਿੱਚ ਉਤਰਿਆ ਜਾਂਦਾ ਤੇ ਉਹਨਾਂ ਵੱਲੋਂ ਗੱਡੀ ਨੂੰ ਜਿਹੜਾ ਉਹ ਬਚਾ ਲਿਆ ਜਾਂਦਾ ਤੇ ਇਕੱਲੀ ਗੱਡੀ ਨੂੰ ਨਹੀਂ ਬਲਕਿ ਇੱਕ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ, ਕਿਉਂਕਿ ਗੱਡੀ ਦੇ ਵਿੱਚ ਪੰਜ ਵਿਅਕਤੀ ਸਵਾਰ ਸਨ ਤੇ ਉਹਨਾਂ ਨੂੰ ਵੀ ਸਹੀ ਸਲਾਮਤ ਪਿੰਡ ਵਾਸੀਆਂ ਵੱਲੋਂ ਬਾਹਰ ਕੱਢ ਲਿਆ ਜਾਂਦਾ ਹੈ ਤੇ ਗੱਡੀ ਨੂੰ ਵੀ ਬਾਹਰ ਕੱਢ ਲਿਆ ਜਾਂਦਾ ਹੈ। ਸੋ ਤਸਵੀਰਾਂ ਵੀ ਨਾਲ ਦੇ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ jejjon ਪਿੰਡ ਦੀਆਂ ਨੇ। ਇਹ ਉਹੀ jejjon ਪਿੰਡ ਹੈ ਜੋ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਬੀਤੀ ਗਿਆਰਾਂ ਅਗਸਤ ਨੂੰ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆਇਆ ਸੀ, ਕਿਉਂਕਿ ਉਸ ਵਕਤ jejjon ਦੀ ਖੱਡ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆਇਆ ਸੀ। ਤਾਂ ਇਸ ਦੌਰਾਨ ਹਿਮਾਚਲ ਤਰਫੋਂ ਇੱਕ ਇਨੋਵਾ ਗੱਡੀ ਦੇ ਵਿੱਚ ਗਿਆਰਾਂ ਦੇ ਕਰੀਬ ਵਿਅਕਤੀ ਸਵਾਰ ਸਨ ਤੇ ਜਦੋਂ ਖੱਡ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਗੱਡੀ ਅਚਾਨਕ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਵਹਿ ਜਾਂਦੀ ਹੈ, ਤਾਂ ਇਸ ਹਾਦਸੇ ਦੇ ਵਿੱਚ ਕਾਫੀ ਜ਼ਿਆਦਾ ਵੱਡਾ ਨੁਕਸਾਨ ਵੀ ਹੋਇਆ ਸੀ। ਦਸ ਦੇ ਕਰੀਬ ਵਿਅਕਤੀਆਂ ਦੀ ਜਾਨ ਹੈ ਜਿਹੜੀ ਉਹ ਚਲੀ ਗਈ ਸੀ। ਤੇ ਅੱਜ ਜਦੋਂ ਮੁੜ jejjon ਦੀ ਖੱਡ ਦੇ ਵਿੱਚ ਪਾਣੀ ਆਇਆ ਤਾਂ ਪਹਿਲਾਂ ਹੀ ਪਿੰਡ ਵਾਸੀਆਂ ਵੱਲੋਂ ਸੁਹਿਰਦਤਾ ਦਿਖਾਈ ਗਈ, ਇੱਕ ਇਨਸਾਨੀਅਤ ਨਾਤੇ ਆਪਣੀ ਇਨਸਾਨੀਅਤ ਨੂੰ ਦਿਖਾਉਂਦਿਆਂ ਹੋਇਆਂ ਪਹਿਲਾਂ ਹੀ ਪਿੰਡ ਵਾਸੀ ਹੈ ਜਿਹੜੇ ਉਹ ਮੌਕੇ ਤੇ ਮੌਜੂਦ ਹੁੰਦੇ ਨੇ ਤਾਂ ਜੋ ਗੱਡੀਆਂ ਨੂੰ ਲੰਘਣ ਤੋਂ ਰੋਕਿਆ ਜਾ ਸਕੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰੇ। ਸੋ ਤੁਸੀਂ ਵੀ ਜ਼ਰੂਰ ਵੇਖੋ ਮੌਕੇ ਦੀ ਇਹ ਸਾਰੀ ਵੀਡੀਓ ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਗੁਰੇਜ਼ ਕੀਤਾ ਜਾਵੇ ਪਾਣੀ ਦੇ ਵਿੱਚ ਲੰਘਣ ਤੋਂ। ਤੇ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਜੇਕਰ ਪਾਣੀ ਆਉਂਦਾ ਹੈ ਖੱਡਾਂ ਦੇ ਵਿੱਚ, ਚੋਆਂ ਦੇ ਵਿੱਚ, ਤਾਂ ਉਹਨਾਂ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਉਹ ਨਾ ਵਾਪਰੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.